ਹਾਂਜੀ ਕਾਲੀ ਜੀ, ਜਿਹੜਾ ਇਹ ਸਿੱਧੂ ਹਸਪਤਾਲ ਰੋਡ ਤੀਹ ਲੱਖ ਰੁਪਏ ਦੀ ਲਾਗਤ ਦੇ ਨਾਲ ਬਣਾਇਆ ਗਿਆ ਹੈ, ਇਸ ਨੂੰ ਵਿਚਕਾਰ ਹੀ ਰੋਕ ਦਿੱਤਾ ਗਿਆ ਹੈ, ਕੀ ਕਾਰਨ ਹੋ ਸਕਦਾ ਹੈ?
ਸਾਥੀਓ, ਪਹਿਲਾਂ ਧੰਨਵਾਦ ਤੁਹਾਡਾ, ਤੁਸੀਂ ਇਸ ਵਿਸ਼ੇ ਤੇ ਜਿਹੜਾ ਗੱਲਬਾਤ ਕੀਤੀ ਹੈ। ਰੋਕਣ ਦਾ ਤਾਂ ਪਤਾ ਨਹੀਂ ਵੀ ਕਿਉਂ ਰੋਕਿਆ ਹੈ, ਪਰ ਹਾਲਾਤ ਇਹ ਨੇ ਵੀ ਦੁੱਧ ਦੇਣਾ ਤਾਂ ਮਿੰਗਣਾ ਪਾ ਕੇ ਦੇਣਾ। ਲੰਬੇ ਸਮੇਂ ਤੋਂ, ਮੈਂ ਕਿਹਾ ਵੀਹ ਸਾਲ ਤੋਂ ਸੇਠ ਸਾਹਿਬ ਇਹ ਪ੍ਰੋਬਲਮ ਆ, ਵੀਹ ਸਾਲ ਤੋਂ ਆ ਪ੍ਰੋਬਲਮ ਆ ਸੜਕ ਦੀ। ਇੱਥੇ ਕਾਂਗਰਸ ਵੀ ਆਏ, ਅਕਾਲੀ ਵੀ ਆਏ, ਮੌਜੂਦਾ ਝਾੜੂ ਵੀ ਆਏ, ਪਰ ਇਹ ਸੜਕ ਦਾ ਕੋਈ ਹੱਲ ਨਹੀਂ ਹੋਇਆ। ਹੁਣ ਜਦ ਲੋਕਾਂ ਦਾ ਪ੍ਰੈਸ਼ਰ, ਮੀਡੀਆ ਦਾ ਪ੍ਰੈਸ਼ਰ ਆਇਆ ਤਾਂ ਗੋਂਗਲੂ ਤੋਂ ਮਿੱਟੀ ਝਾੜਨ ਦੇ ਲਈ ਇਹ ਸੜਕ ਬਣਾਉਣ ਲੱਗ ਗਏ। ਹੁਣ ਜਦ ਉੱਥੋਂ ਆਪਾਂ ਬੇਅੰਤ ਸਿੰਘ ਦੇ ਬੁੱਤ ਤੋਂ ਆਪਾਂ ਸਰਵੇ ਕਰ ਰਹੇ ਇੱਥੇ ਤੱਕ, ਤਾਂ ਮੈਂ ਨਗਰ ਕੌਂਸਲ ਦੇ ਪ੍ਰਧਾਨ ਨੂੰ, ਈ ਓ ਨੂੰ, ਇੱਥੇ ਜਿਹੜੇ ਫੇਕ ਡਿਗਰੀਆਂ ਲੈ ਕੇ ਇੰਜੀਨੀਅਰ ਬਣੇ ਹੋਏ ਨੇ, ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਆਹ ਜਿਹੜੀ ਤੁਸੀਂ ਸੜਕ ਤਾਂ ਬਣਾਤੀ, ਵੀ ਤੁਹਾਡੀਆਂ ਅੱਖਾਂ ਤੇ ਜਦ ਪੈਸਾ ਦਿਖਦਾ ਵੀ ਤੀਹ ਚਾਲੀ ਲੱਖ ਅੱਖਾਂ ਤੇ ਪੱਟੀ ਬੰਨ੍ਹੀ ਜਾਂਦੀ ਹੈ, ਵੀ ਇਹਦਾ ਡਰੇਨ ਸਿਸਟਮ ਕਿੱਧਰ ਆ, ਪਾਣੀ ਦਾ ਸਿਸਟਮ ਕਿੱਥੇ ਕੱਢੋਗੇ? ਇੱਥੇ ਤਾਂ ਪਹਿਲਾਂ ਹੀ ਪਾਣੀ ਬਹੁਤ ਖੜਦਾ, ਜਾਂ ਤਾਂ ਇਹਨੂੰ ਪੰਜ ਚਾਰ ਫੁੱਟ ਉੱਚੀ ਚੱਕ ਕੇ ਬਣਾਉਂਦੇ। ਮਤਲਬ ਭ੍ਰਿਸ਼ਟਾਚਾਰ, ਜਿਹੜੀ ਸਰਕਾਰ ਮੌਜੂਦਾ ਸਰਕਾਰ ਕਹਿੰਦੀ ਸੀ ਭ੍ਰਿਸ਼ਟਾਚਾਰ ਦੇ ਖਿਲਾਫ ਅਸੀਂ ਲੜਾਈ ਲੜਾਂਗੇ, ਲੋਕਾਂ ਦੀ ਰਾਏ ਦੇ ਨਾਲ ਕੰਮ ਕਰਾਂਗੇ, ਮੇਰੇ ਖਿਆਲ 'ਚ ਕਿਸੇ ਰਾਏ ਨਹੀਂ ਲਈ ਹੋਣੀ ਔਰ ਇਹ ਸਿੱਧਾ ਸਿੱਧਾ ਭ੍ਰਿਸ਼ਟਾਚਾਰ ਆ। ਕਾਂਗਰਸ ਨੇ ਬਹੁਤ ਵਧੀਆ ਇੱਕ ਪੈਟਰਨ ਸੈੱਟ ਕੀਤਾ ਹੋਇਆ ਵੀ ਜਿਹੜੀ ਟਾਇਲਟਾਂ ਦੇ ਵਿੱਚ ਸਿੱਧਾ ਕਮਿਸ਼ਨ ਮਿਲਦਾ। ਤੁਸੀਂ ਪਿੱਛੇ ਜੇ ਵੀ ਜਦ ਵਿਧਾਨ ਸਭਾ ਦੀਆਂ ਚੋਣਾਂ ਸੀਗੀਆਂ, ਇੱਕ ਛਿਆਹਠ ਦਾ ਆਮ ਆਦਮੀ ਪਾਰਟੀ ਦੇ ਆਗੂ ਨੇ ਕਿਹਾ ਸੀ, ਉਹ ਇਸ ਟਾਈਮ ਮਨਵਿੰਦਰ ਸਿੰਘ ਗਿਆਸਪੁਰ ਦਾ ਰਾਈਟ ਹੈਂਡ ਆ, ਉਹ ਕਹਿੰਦਾ ਸੀਗਾ ਵੀ ਜਿਹੜੀ ਟਾਇਲਟ ਹੈ ਇਹਦੇ ਵਿੱਚ ਐਡਾ ਵੱਡਾ ਕਮਿਸ਼ਨ ਤੇ ਘਪਲਾ, ਉਸ ਟਾਈਮ ਦੇ ਮੌਜੂਦਾ ਵਿਧਾਇਕ ਦੇ ਕਿਸੇ ਰਿਸ਼ਤੇਦਾਰ ਨੂੰ ਪਿੰਡ ਦੀਆਂ ਟਾਇਲਟਾਂ ਚੋਂ ਸੱਤ ਲੱਖ ਰੁਪਇਆ ਕਮਿਸ਼ਨ ਦੇ ਕੇ ਆਇਆ। ਹੁਣ ਇਹ ਸਿਰਫ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ, ਕੋਈ ਸੜਕ ਨਹੀਂ ਚੱਲਣੀ ਹੈਗੀ, ਪਾਣੀ ਦਾ ਕੋਈ ਪ੍ਰਬੰਧ ਨਹੀਂ, ਸਿਰਫ ਇੱਟਾਂ ਜੋ ਕਮਿਸ਼ਨ ਖਾਧਾ, ਕਮਿਸ਼ਨ ਖਾ ਕੇ ਸਿਰਫ ਆਪਣਾ ਢਿੱਡ ਭਰਨਾ। ਸੋ ਮੇਰੇ ਖਿਆਲ ਦੇ ਵਿੱਚ ਮੈਂ ਤੁਹਾਨੂੰ ਆ ਗਾਰੰਟੀ ਦਿੰਨਾ, ਆ ਥੋੜ੍ਹਾ ਜਿਹਾ ਮੀਂਹ ਪੈ ਲੈਣ ਦਿਓ, ਤੁਸੀਂ ਵੀ ਇੱਥੇ ਆ ਜਾਓ, ਮੈਂ ਵੀ ਇੱਥੇ ਆ ਜਾਊਂ, ਇਹ ਪਾਣੀ ਇਹ ਸੜਕ ਦੇ ਉੱਤੇ ਫੁੱਲ ਭਰਿਆ ਹੋਊਗਾ।
ਕਾਲੀ ਜੀ, ਇੱਕ ਇਹਦੇ ਨਾਲ ਇੱਕ ਨਾਲਾ ਬਣਿਆ ਹੋਇਆ ਇੱਕ।
ਹਾਂਜੀ।
ਉਹ ਨਾਲਾ ਜੀ ਆ ਸੇਠ ਜੀ ਨਾਲ ਖੜੇ ਨੇ, ਉਹ ਨਾਲਾ ਪਹਿਲਾਂ ਉਹਦੀ ਸਫਾਈ ਕਰਾਈ ਜਾਂਦੀ ਸੀ ਉਹਦੀ ਹਰ ਸਾਲ।
ਹੂੰ ਹੂੰ
ਉਹ ਨਾਲਾ ਅੱਗਿਓਂ ਲੋਕਾਂ ਨੇ ਇੱਟਾਂ ਲਾ ਕੇ ਬੰਦ ਕੀਤਾ ਹੋਇਆ, ਬੇਸਮੈਂਟਾਂ ਬਣਾ ਲਈਆਂ ਉੱਚੀਆਂ ਉੱਚੀਆਂ। ਪਹਿਲਾਂ ਜਦੋਂ ਆਪਾਂ ਬੇਅੰਤ ਸਿੰਘ ਦੇ ਚੌਂਕ ਕੋਲੇ ਆਉਂਦੇ ਆ ਤੇ ਉਸ ਨੂੰ ਨਗਰ ਕੌਂਸਲ ਹੱਥ ਨਹੀਂ ਪਾ ਰਹੀ, ਕੀ ਕਾਰਨ ਹੈ ਵੀ ਕੋਈ ਉਹਦੀ ਚੁੰਝ ਹਰੀ ਹੋ ਰਹੀ ਹੈ ਵੀ ਉਹ ਨਹੀਂ ਢਾਹ ਰਹੀ, ਇਹ ਸਫਾਈ ਨਹੀਂ ਕਰਵਾ ਰਹੀ?
ਹੂੰ ਨਹੀਂ ਬਿਲਕੁਲ ਜੀ, ਇਹ ਜਿਹੜੇ ਸਰਕਾਰ ਦੇ ਵੀ ਕਈ ਹਦਾਇਤਾਂ ਨੇ, ਹਾਈਵੇ ਤੋਂ ਪੰਦਰਾਂ ਫੁੱਟ ਪਿੱਛੇ ਆਪਾਂ ਡਬਲ ਸਟੋਰੀ ਨਹੀਂ ਬਣਾ ਸਕਦੇ, ਬਹੁਤ ਸਾਰੀਆਂ ਹਦਾਇਤਾਂ ਨੇ। ਪਰ ਇੱਥੇ ਕੀ ਆ, ਇੱਥੇ ਹਰ ਕੰਮ ਭ੍ਰਿਸ਼ਟਾਚਾਰ ਤੋਂ ਸ਼ੁਰੂ ਹੁੰਦਾ। ਦੋਰਾਹਾ ਸ਼ਹਿਰ ਆ ਜਿਹੜਾ, ਇਹਦੇ ਪੰਜ ਚਾਰ ਕੁ ਲੀਡਰ ਨੇ, ਉਹੀ ਟਪੂਸੀ ਮਾਰਦੇ ਨੇ ਕਾਂਗਰਸ ਚ, ਉਹੀ ਟਪੂਸੀ ਮਾਰਦੇ ਨੇ ਅਕਾਲੀਆਂ ਚ। ਉਹਨਾਂ ਨੇ ਹੁਣ ਟਪੂਸੀ ਮਾਰੀ ਝਾੜੂ ਚ ਆ ਗਏ। ਉਹ ਟਪੂਸੀ ਮਾਰ ਜਿਹੜੇ ਲੀਡਰ ਨੇ, ਲੋਕ ਉਹਨਾਂ ਦੇ ਵਿਸ਼ਵਾਸ ਕਰਦੇ ਨੇ। ਕਿਉਂ ਵਿਸ਼ਵਾਸ ਕਰਦੇ ਨੇ ਮੈਨੂੰ ਨਹੀਂ ਪਤਾ ਦੋਰਾਹੇ ਦੇ ਲੋਕਾਂ ਦਾ। ਔਰ ਇਹ ਪੰਜ ਚਾਰ ਲੀਡਰਾਂ ਨੇ ਦੋਰਾਹੇ ਦਾ ਸੱਤਿਆਨਾਸ਼ ਮਾਰਿਆ ਪਿਆ ਵਾ ਔਰ ਇਹ ਆਪਣੀ ਕਮਾਈ ਖਾ ਰਹੇ ਨੇ। ਜਿਹੜੇ ਤਕੜੇ ਧਨਾਢ ਲੋਕ ਨੇ, ਉਹਨਾਂ ਨੇ ਕਬਜ਼ੇ ਕੀਤੇ ਨੇ। ਤੁਸੀਂ ਦੇਖ ਲਓ, ਕੋਈ ਮਾੜਾ ਮੋਟਾ ਤਾਂ ਬੰਦਾ ਇੱਥੇ ਬੈਠਾ ਨਹੀਂ ਹੈਗਾ। ਇਸ ਲਈ ਇਹਦਾ ਡਰੇਨ ਆ, ਇਹ ਸਿਰਫ ਲੋਕਾਂ ਨੇ ਜਾਂ ਛਿੱਤਰ ਫੇਰਿਆ ਲੰਬੇ ਸਮੇਂ ਤੋਂ। ਇਹ ਛਿੱਤਰ ਤੋਂ ਡਰਦੇ ਮਾਰੇ ਨਗਰ ਕੌਂਸਲ ਨੇ ਮਾੜੀ ਮੋਟੀ ਖਾਨਾ ਪੂਰਤੀ ਕਰਕੇ ਸੜਕ ਬਣਾਈ ਆ। ਉਹਨਾਂ ਨੇ ਦੇਖਿਆ ਵੀ ਜੇ ਸੜਕ ਬਣਦੀ ਆ, ਸਾਡੀਆਂ ਜੇਬਾਂ ਵੀ ਹਰੀਆਂ ਹੁੰਦੀਆਂ ਨੇ। ਸੋ ਮੈਂ ਈ ਓ ਸਾਹਿਬ ਨੂੰ, ਨਗਰ ਕੌਂਸਲ ਦੇ ਪ੍ਰਧਾਨ ਨੂੰ, ਇੱਥੇ ਦੇ ਜੇਈ ਨੂੰ, ਇੱਥੇ ਦੇ ਜਿਹੜੇ ਇਹਨਾਂ ਡਿਵੈਲਪ ਜਿਹੜੀ ਇਹ ਤਿਆਰ ਕਰਦੇ ਨੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਜੇ ਘਰ ਦੇ ਵਿੱਚ ਡਰੇਨ ਸਿਸਟਮ ਨਾ ਹੋਵੇ, ਘਰ 'ਚ ਗੰਦ ਪੈ ਜਾਂਦਾ। ਉਹ ਭਰਾਵੋ, ਵੀ ਤੁਹਾਡੇ ਘਰ ਦੇ ਵਿੱਚ ਜਿਹੜਾ ਡਰੇਨ ਸਿਸਟਮ ਹੈਗਾ ਜਾਂ ਨਹੀਂ ਹੈਗਾ, ਇੱਥੇ ਕਿਉਂ ਨਹੀਂ ਬਣਾਇਆ ਗਿਆ? ਇਹਦਾ ਮਤਲਬ ਇਹ ਹੈ ਵੀ ਕੋਈ ਜਵਾਬਦੇਹੀ ਨਹੀਂ, ਕੋਈ ਸੁਣਵਾਈ ਨਹੀਂ। ਹਰ ਇੱਕ ਬੰਦਾ ਇੱਥੇ ਚੁੰਝ ਆਪਣੀ ਹਰੀ ਕਰਨ ਦੇ ਲਈ, ਲੁੱਟਣ ਦੇ ਲਈ ਲੱਗਿਆ ਹੋਇਆ।
ਹਾਂਜੀ ਸੇਠ ਸਾਹਿਬ, ਕੀ ਕਹੋਗੇ ਜਿਸ ਤਰ੍ਹਾਂ ਕਾਲੀ ਜੀ ਨੇ ਕਿਹਾ ਵੀ ਇਹ ਜੋ ਇੰਟਰਲੌਕ ਤੇ ਟਾਇਲ ਲਗਾਈ ਗਈ ਹੈ, ਇਹ ਸਿਰਫ ਕਮਿਸ਼ਨ ਵਾਸਤੇ ਲਗਾਈ ਗਈ ਹੈ, ਡਰੇਨੇਜ ਦਾ ਕੋਈ ਪ੍ਰਬੰਧ ਨਹੀਂ ਹੈਗਾ। ਦੂਸਰੇ ਪਾਸੇ ਜੋ ਨਾਲਾ ਲੋਕਾਂ ਨੇ ਬੰਦ ਕੀਤਾ ਹੋਇਆ, ਥੇੜੀਆਂ ਬਣਾਈਆਂ ਹੋਈਆਂ ਨੇ, ਕੀ ਨਗਰ ਕੌਂਸਲ ਉਹ ਢਾਹ ਕੇ ਨਾਲੇ ਦੀ ਸਫਾਈ ਨਹੀਂ ਕਰਵਾ ਸਕਦੀ?
ਨਗਰ ਕੌਂਸਲ ਦਾ ਕੰਮ ਕੀ ਆ? ਆਹੀ ਕੰਮ ਆ, ਸਫਾਈ ਕਰਾਉਣੀ, ਜਿੱਥੇ ਕੋਈ ਰੁਕਾਵਟ ਆ ਪਾਣੀ ਦੀ ਉਹਨੂੰ ਦੂਰ ਕਰਾਉਣਾ। ਹੋਰ ਨਗਰ ਕੌਂਸਲ ਨੂੰ ਕਰਾਉਣਾ ਕੀ ਆ ਫਿਰ? ਮੋਟੀਆਂ ਮੋਟੀਆਂ ਤਨਖਾਹ ਲੈਂਦੇ ਨੇ ਅਫਸਰ, ਉਹਦੇ ਉੱਪਰ ਜੀ ਫਿਰ ਹੋਰ ਕੁਝ ਹੋ ਰਿਹਾ, ਬਹੁਤ ਕੁਝ। ਉਹ ਲੀਡਰ ਬੈਠਿਆ ਇਹਨਾਂ ਨੇ, ਮੈਨੂੰ ਤਾਂ ਪਹਿਲਾਂ ਵੀ ਇੱਕ ਵਾਰੀ ਤੁਸੀਂ ਮੇਰੇ ਤੋਂ ਪੁੱਛਿਆ ਸੀ ਇਸ ਬਾਰੇ। ਅਸੀਂ ਤਾਂ ਕਹਿੰਦੇ ਪਿਛਲੇ ਪੱਚੀ ਸਾਲਾਂ ਤੋਂ, ਅਸੀਂ ਹੁਣ ਦੀ ਗੱਲ ਨਹੀਂ ਕਰਦੇ, ਪਿਛਲੇ ਪੱਚੀ ਸਾਲਾਂ ਤੋਂ ਜਿੰਨੀਆਂ ਗ੍ਰਾਂਟਾਂ ਦੋਰਾਹੇ ਸ਼ਹਿਰ ਨੂੰ ਆਈਆਂ ਨੇ, ਉਹਦੀ ਈਡੀ ਤੋਂ ਸੀਬੀਆਈ ਤੋਂ ਜਾਂਚ ਕਰਾਈ ਜਾਵੇ। ਔਰ ਜਿਹੜੇ ਸੰਬੰਧਿਤ ਲੋਕ ਨੇ ਉਹਨਾਂ ਦੀਆਂ ਬਹੁਤ ਪ੍ਰਾਪਰਟੀਆਂ ਬਣ ਗਈਆਂ, ਗਰੀਬ ਜਨਤਾ ਤਰਾਹ ਤਰਾਹ ਕਰ ਰਹੀ ਹੈ। ਹੁਣ ਇੱਥੇ ਕਿੱਥੇ ਗਿਆ ਈਡੀ ਜਾਂ ਸੀਬੀਆਈ? ਇੱਥੇ ਕੀ ਮਾੜਾ ਮੋਟਾ ਮੇਰੇ ਵਰਗਾ ਘਰੇ ਟਾਈਲਾਂ ਲਾ ਲਵੇ, ਉਹਦੇ ਆਓ ਜੀ ਇਨਕਮ ਟੈਕਸ ਵਾਲੇ ਆ ਗਏ, ਆ ਜੀ ਫਲਾਣੇ ਆ ਗਏ। ਹੁਣ ਇਨਕਮ ਟੈਕਸ ਸੁੱਤਾ ਪਿਆ ਕਿ ਈਡੀ ਸੁੱਤਾ ਪਿਆ? ਕੀ ਇਹ ਰਾਜਨੀਤੀ ਕਰਨ ਲਈ ਵਰਤੇ ਵਰਤਦੇ ਆ ਨਾ ਲੋਕਾਂ ਨੂੰ?
ਸੇਠ ਸਾਹਿਬ, ਇਹਨਾਂ ਨੇ ਪੜਤਾ ਰੋਡ ਪੂਰਾ ਪੱਟਿਆ, ਇਹਨਾਂ ਨੇ ਪਾਈਪਾਂ ਪਾਉਣ ਲਈ ਟ੍ਰੀਟਮੈਂਟ ਪਲਾਂਟ ਤੋਂ ਪਾਈਪਾਂ ਪਾਈਆਂ ਨੇ, ਇੱਥੇ ਤੱਕ ਬਣਾਤੀਆਂ ਤੇ ਰੋਡ ਤੱਕ, ਸਿੱਧੂ ਹਸਪਤਾਲ ਤੱਕ, ਅੱਗੇ ਉਹਦੀ ਰਿਪੇਅਰ ਵੀ ਨਹੀਂ ਕਰਾਈ।
ਉਹ ਸਾਨੂੰ ਜਨਾਬ ਸਾਨੂੰ ਪੰਜਾਹ ਸਾਲ ਹੋ ਗਏ ਦੇਖਦੇ ਨੂੰ, ਸਾਨੂੰ ਇਹ ਨਹੀਂ ਪਤਾ ਪਾਣੀ ਜਾਂਦਾ ਕਿੱਧਰ ਨੂੰ ਆ।
ਹੂੰ
ਇਹ ਡਰੇਨ 'ਚ ਜਾਂਦਾ, ਕਢਾਈ ਜਗ ਨਹੀਂ ਜਾਂਦਾ। ਇਹ ਪਤਾ ਨਹੀਂ ਪਾਣੀ ਘੁਮਾਉਂਦੇ ਨੇ ਕਿਹੜੇ ਪਾਸੇ ਨੂੰ ਲੈ ਕੇ ਜਾਂਦੇ ਨੇ।
ਕਾਰਨ ਪਤਾ ਨਹੀਂ ਕੀ ਆ ਇਹਨਾਂ ਦਾ। ਬਸ ਇਹਨਾਂ ਦਾ ਕਾਰਨ ਤਾਂ ਮੈਨੇ ਇੱਕੋ ਹੀ ਆ ਵੀ ਜਨਤਾ ਨੂੰ ਤੰਗ ਕਿਵੇਂ ਕਰਨਾ, ਤੰਗ ਕਰਨ ਤੋਂ ਬਾਅਦ ਫਿਰ ਉਹਨਾਂ ਦੇ ਹੱਲ ਕਰਨੇ, ਫਿਰ ਉਹਨਾਂ ਤੋਂ ਵੋਟਾਂ ਲੈਣੀਆਂ ਨੇ। ਇਹ ਵੋਟਾਂ ਐ ਨਹੀਂ ਮਿਲਦੀਆਂ ਹੁੰਦੀਆਂ, ਇਹ ਕੋਈ ਵੋਟਾਂ ਦੀ ਰਾਜਨੀਤੀ ਨਹੀਂ ਹੈਗੀ, ਇਹ ਇਹ ਲੋਕਾਂ ਨੂੰ ਖੱਜਲ ਕਰਨ ਦੀ ਰਾਜਨੀਤੀ ਆ।
ਠੀਕ ਹੈ, ਓਕੇ।
ਸਿਆਣੇ ਲੀਡਰ ਕਦੇ ਨਹੀਂ ਕੰਮ ਕਰਦੇ, ਉਹ ਦੋਰਾਹੇ ਦਾ ਵਿਕਾਸ ਕਰਨ, ਵਿਕਾਸ ਦੇ ਨਾਂ ਤੇ ਲੋਕਾਂ ਨੂੰ ਬੇਵਕੂਫ ਨਾ ਬਣਾਉਣ। ਇੰਨੀ ਕੁਛ ਕਹਿੰਦਾ ਹੋਇਆ ਆ ਨਾਲਾ, ਇਹ ਨਾਲਾ ਵੀ ਮੇਰੇ ਵਰਗਾ ਨਹੀਂ ਹੈਗਾ, ਅੱਗੇ ਪੱਕੇ ਪੱਥਰ ਲਾਏ ਪਏ ਨੇ, ਥੜੇ ਬਣਾਏ ਪਏ ਨੇ, ਇਹ ਕਿਹਨਾਂ ਦੇ ਨੇ?
ਢਾਈ ਜਾਣ।
ਉਹ ਢਾਏ ਜਾਣ, ਚੱਕੇ ਜਾਣ, ਤਾਂ ਉਰੇ ਹੱਲ ਹੋਊਗਾ ਪਾਣੀ ਦਾ। ਨਹੀਂ ਇਹ ਤੀਹ ਲੱਖ ਲਾਇਆ, ਉਰੇ ਸੱਠ ਲੱਖ ਲਾਣ ਤਾਂ ਨਹੀਂ ਹੱਲ ਹੋਣਾ।
ਠੀਕ।
ਦੂਜੀ ਗਹੀ ਰਹੀ ਗੱਲ ਵੀ ਇਹ ਸੜਕ ਕਿਉਂ ਰੁਕੀ?
ਹੂੰ
ਭਰੋਸੇਯੋਗ ਸੂਤਰ ਦੇ ਇਹ ਪਤਾ ਲੱਗਿਆ ਸਾਨੂੰ ਵੀ ਟੈਂਡਰ ਉਰੇ ਤੱਕ ਸੀਗਾ, ਅੱਗੇ ਟੈਂਡਰ ਹੋਰ ਠੇਕੇਦਾਰ ਨੇ ਪਾਉਣਾ, ਫਿਰ ਉਹ ਦੇਖੂ ਆਪਣਾ ਹਿਸਾਬ ਕਿਤਾਬ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ ਜਾਣਾ।
ਹੂੰ ਹੂੰ
ਕਰੋੜ ਰੁਪਇਆ ਲੱਗੂਗਾ।
ਇਹ ਤਾਂ ਜੀ ਰੱਬੇ ਰਾਖਾ ਸਾਡੇ ਦੋਰਾਹੇ ਦਾ, ਇਹਨਾਂ ਨੇ ਕੁਝ ਨਹੀਂ ਕਰਨਾ।
ਹੂੰ
ਵੋਟਾਂ ਆਉਣਗੀਆਂ, ਹੁਣ ਬੜਾ ਰੌਲਾ ਪਊਗਾ, ਤੁਹਾਨੂੰ ਅਸੀਂ ਲੰਡਨ ਬਣਾ ਦਾਂਗੇ ਤੁਹਾਡਾ ਸ਼ਹਿਰ। ਉਹ ਮੈਂ ਕਿਹਾ ਲੰਡਨ ਦਾ ਛੱਡੋ, ਸਾਡਾ ਸ਼ਹਿਰ ਦੋਰਾਹੇ ਰਹਿਣ ਤੋਂ ਇੰਨਾ ਹੀ ਬਹੁਤ ਆ।
ਹੂੰ ਠੀਕ ਹੈ ਜੀ, ਧੰਨਵਾਦ।
ਧੰਨਵਾਦ, ਸ਼ੁਕਰੀਆ, ਮਿਹਰਬਾਨੀ।
ਹਾਂਜੀ ਈ ਓ ਸਾਹਿਬ, ਇੱਕ ਸਿੱਧੂ ਹਸਪਤਾਲ ਰੋਡ ਹੈ ਜੋ ਇਹ ਤੇ ਇੰਟਰਲੌਕ ਟਾਈਲਾਂ ਲਗਾਈਆਂ ਗਈਆਂ ਨੇ ਤੇ ਸੱਤ ਅੱਠ ਸੌ ਮੀਟਰ ਰੋਡ ਬਣਾ ਕੇ ਬੰਦ ਕਰ ਦਿੱਤਾ ਗਿਆ, ਕੀ ਕਾਰਨ ਹੈ?
ਇਹ ਮਾਈ ਡੀਅਰ ਫਰੈਂਡ, ਇਸ ਤਰ੍ਹਾਂ ਹੈ, ਇਹ ਜਿਹੜੀ ਰੋਡ ਅਸੀਂ ਬਣਾਈ ਹੈਗੀ ਹੈ, ਇਹ ਰੋਡ ਅਸੀਂ ਪ੍ਰੋਪਰ ਟੈਂਡਰ ਇਨਵਾਈਟ ਕਰਕੇ, ਥੋਰੋ ਜਿਹੜਾ ਹੈਗਾ ਕੰਪੈਟੀਟਿਵ ਰੇਟਸ ਦੇ ਨਾਲ ਕਰਕੇ ਇਹਨੂੰ ਅਸੀਂ ਆਰਡਰ ਪਲੇਸ ਕੀਤਾ ਸੀਗਾ ਔਰ ਪੂਰੇ ਸਾਡੇ ਜਿਹੜੇ ਬਾਇਲਾਜ਼ ਦੇ ਹਿਸਾਬ ਨਾਲ ਇਹ ਰੋਡ ਬਣਾਈ ਜਾ ਰਹੀ ਹੈ। ਉਹ ਸਾਡੇ ਬਜਟ ਦੇ ਹਿਸਾਬ ਨਾਲ ਰੋਡ ਦਾ ਕੰਮ ਜਿੰਨਾ ਸੀਗਾ ਨੌ ਸੌ ਸਾਢੇ ਨੌ ਸੌ ਮੀਟਰ ਦੇ ਆਸ-ਪਾਸ ਟੈਂਟੇਟਿਵ ਜਿਹਾ ਹੈ, ਉਹ ਇੱਥੇ ਸਾਡਾ ਹੁਣ ਫਿਨਿਸ਼ ਹੋ ਗਿਆ। ਬਟ ਅਸੀਂ ਉਹਨੂੰ ਕੰਟੀਨਿਊ ਕਰਨ ਵਾਸਤੇ, ਪੂਰਾ ਐਂਡ ਤੱਕ ਲੈ ਕੇ ਜਾਣ ਵਾਸਤੇ ਅਗਲਾ ਟੈਂਡਰ ਵੀ ਲਗਾ ਦਿੱਤਾ, ਉਹ ਵੀ ਅਲੋਟ ਹੋ ਗਿਆ and probably within coming three four five days ਉਹ ਵੀ ਟਾਈਲ ਦਾ ਕੰਮ ਜਿਹੜਾ ਉਹ ਸ਼ੁਰੂ, ਉਦਘਾਟਨ ਹੋਣ ਤੋਂ ਬਾਅਦ ਅਸੀਂ ਉਹਨੂੰ ਕੰਪਲੀਟ ਕਰਵਾ ਦੇਵਾਂਗੇ।
ਇਹ ਸਰ ਕਿੰਨੀ
ਈ ਓ ਸਾਹਿਬ, ਕਿੰਨੀ ਲਾਗਤ ਨਾਲ ਬਣ ਰਿਹਾ ਜੀ ਇਹ?
ਐਗਜ਼ੈਕਟਲੀ ਸਮਵੇਅਰ ਅਰਾਊਂਡ ਜਿਹੜਾ ਨਵਾਂ ਕੰਮ ਕਰਦੇ ਪਏ ਆ, ਇਹ ਚਾਲੀ ਲੱਖ ਦੇ ਆਸ-ਪਾਸ ਹੋਏਗਾ ਇਹ।
ਤੇ ਪੁਰਾਣੇ ਵਾਲਾ ਕਿੰਨਾ ਬਣਿਆ ਸੀ?
ਉਹ ਬਾਈ ਤੇਈ ਲੱਖ ਦੇ ਆਸ-ਪਾਸ ਹੋਏਗਾ।
ਅੱਛਾ ਸਰ, ਇੱਕ ਇਹਦੇ ਨਾਲ ਇੱਕ ਨਾਲਾ ਹੁੰਦਾ ਸੀਗਾ ਇਸ ਸਿੱਧੂ ਹਸਪਤਾਲ ਦੇ, ਉਹ ਉਹ ਨਾਲੇ ਦੇ ਰਾਹੀਂ ਜੋ ਚਾਰ ਪੰਜ ਵਾਰਡ ਨੇ ਨਾਲ ਲੱਗਦੇ, ਉਹਨਾਂ ਦਾ ਪਾਣੀ ਡਰੇਨ ਹੁੰਦਾ ਸੀਗਾ, ਇਸ ਰੋਡ ਦਾ ਪਾਣੀ ਵੀ ਡਰੇਨ ਹੁੰਦਾ ਸੀਗਾ।
ਅੱਛਾ ਜੀ। ਹੂੰ ਓਕੇ।
ਉਹ ਨਾਲੇ ਉੱਪਰ ਲੋਕਾਂ ਨੇ ਵੱਡ ਵੱਡੀਆਂ ਥੇੜੀਆਂ ਬਣਾ ਕੇ ਉਹ ਬੰਦ ਕਰਤਾ ਤੇ ਕਈਆਂ ਨੇ ਵਿੱਚ ਇੱਟਾਂ ਲਗਾ ਕੇ ਬਿਲਕੁਲ ਬੰਦ ਕੀਤਾ ਹੋਇਆ ਹੈ, ਤੇ ਉਸ ਬਾਰੇ ਕੀ ਕਹੋਗੇ?
ਇਸ ਤਰ੍ਹਾਂ ਹੈ, ਅਸੀਂ ਨਾ ਸਾਰੇ ਸ਼ਹਿਰ ਦਾ ਮੇਰੀ ਟਰਮ ਦੇ ਵਿੱਚ ਤਾਂ ਦੋ ਵਾਰੀ ਜਾਂ ਲਗਭਗ ਤਿੰਨ ਵਾਰੀ ਦੇ ਆਸ-ਪਾਸ ਅਸੀਂ ਡਰੇਨਸ ਵਗੈਰਾ ਜਾਂ ਨਾਲੇ ਜਾਂ ਸ਼ਹਿਰ ਦੇ ਸੀਵਰ ਸਾਰੇ ਜਿਹੜੇ ਕਲੀਨ ਕਰਵਾ ਚੁੱਕੇ ਹਾਂ। ਅਤੇ ਸ਼ਹਿਰ ਨਿਵਾਸੀਆਂ ਨੂੰ ਪਿੱਛੇ ਜਿਹੇ ਆਪਣੇ ਐਕਸਟਰੀਮ ਰੇਨਫਾਲ ਹੋ ਗਈ ਸੀ, ਉਹਦੇ ਵਿੱਚ ਤਾਂ ਪੂਰੇ ਪੰਜਾਬ ਦੇ ਵਿੱਚ ਹੀ ਬਹੁਤ ਪ੍ਰੋਬਲਮ ਆਈ ਸੀਗੀ ਅਤੇ ਇਕੱਲਾ ਦੋਰਾਹਾ ਸ਼ਹਿਰ ਨਹੀਂ ਸੀਗਾ ਉਹਦੇ ਵਿੱਚ। ਬਟ ਅਸੀਂ ਜਿਹੜਾ ਪੂਰਾ ਆਪਣਾ ਅਰੇਂਜਮੈਂਟ ਕੀਤਾ, ਉਹਦੇ ਹਿਸਾਬ ਨਾਲ ਸ਼ਹਿਰ ਦੇ ਵਿੱਚ ਪਾਣੀ ਖੜ੍ਹਨ ਦਾ ਕੋਈ ਚਾਂਸ ਨਹੀਂ ਹੈਗਾ, ਕਿਉਂਕਿ ਥੋਰੋ ਕਲੀਨਿੰਗ ਜਿਹੜੀ ਹੈ ਸਾਰੇ ਪਾਸੇ ਹੋਈ ਹੋਈ ਹੈ ਸਾਡੀ। ਬਟ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਕਿਸੇ ਨੇ ਐਨਕਰੋਚਮੈਂਟ ਕੀਤੀ ਹੋਈ ਹੈ, ਉਹ ਵੀ ਯੂਨੀਵਰਸਲ ਇੱਕ ਹੈਗੀ ਐਨਕਰੋਚਮੈਂਟ, ਸਾਰੇ ਸਿਟੀਜ਼ ਦੇ ਵਿੱਚ ਹੈ, ਇਕੱਲੇ ਦੋਰਾਹੇ ਦੇ ਵਿੱਚ ਨਹੀਂ ਹੈ। But I will speak to my team. ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਜਿਹੜੀ ਐਨਕਰੋਚਮੈਂਟ ਹੈਗੀ ਹੈ, ਉਹ ਅਸੀਂ ਠੀਕ ਕਰਾਉਣ ਵਾਸਤੇ ਆਪਣਾ ਸਾਰਾ ਜਿਹੜਾ ਹੈਗਾ ਸਾਡੇ ਅਸੈਟਸ ਨੂੰ ਮੂਵ ਕਰਾਂਗੇ ਔਰ ਜਿਹੜੇ ਕਿਸੇ ਬੰਦੇ ਨੇ ਐਨਕਰੋਚਮੈਂਟ ਕੀਤੀ ਹੋਈ ਹੈ, ਉਹਨੂੰ ਅਸੀਂ ਹਟਾ ਕੇ ਔਰ ਉਹਨਾਂ ਉੱਪਰ ਜੇ ਉਹ ਨਹੀਂ ਹਟਦੇ ਤਾਂ ਅਸੀਂ ਬਣਦੀ ਕਾਰਵਾਈ ਜਿਹੜੀ ਹੈ ਐਕਸ਼ਨ ਦੇ ਵਿੱਚ ਲੈ ਕੇ ਆਵਾਂਗੇ ਡੈਫੀਨੇਟਲੀ।